ਦਾ ਇਲਾਜ ਹੈ, ਮੂਲ ਮੰਤਰ ਉਸ ਦੀ ਔਸ਼ਧੀ ਹੈ। ਆਦਿ ਕਾਲ ਤੋਂ ਗੁਰੂ ਘਰਾਣੇ ਵਿੱਚ ਪੁਰਾਣੇ ਅਭਿਆਸੀ ਪਹਿਲੇ ਮੂਲ ਮੰਤਰ ਜਪਦੇ ਰਹੇ ਨੇ, ਫਿਰ ਗੁਰਮੰਤਰ, ਫਿਰ ਨਿਤਨੇਮ ਕਰਦੇ ਨੇ। ਹੁਣ ਕਥਾ ਕੀਰਤਨ ਤੇ ਲੋਕੀ ਸੁਣ ਲੈਂਦੇ ਨੇ, ਥੋੜਾ ਬਹੁਤ ਨਿਤਨੇਮ ਵੀ ਕਰ ਲੈਂਦੇ ਨੇ, ਨਾ ਮੂਲ ਮੰਤਰ ਦਾ ਜਾਪ ਹੈ ਤੇ ਨਾ ਹੀ ਗੁਰਮੰਤਰ ਦਾ ਜਾਪ ਹੈ। ਹਾਲਾਂਕਿ ਰਹਿਤਨਾਮਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਦਰਜ ਹੈ, ਉਹ ਵੀ ਇਹ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੇ। ਉਹ ਉੱਠਦੇ ਹੀ ਪਹਿਲੇ ਨਾਮ ਸਿਮਰਨ ਕਰੇ। ਨਿਤਨੇਮ ਸਾਹਿਬਾਂ ਨੇ ਇਸੇ ਰਹਿਤਨਾਮੇ ਚ ਇਸ਼ਾਰਾ ਕਰ ਦਿੱਤਾ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਬਾਣੀ ਦਾ ਪਾਠ ਨਿਤਨੇਮ ਬਾਅਦ ਚ ਕਰੇ, ਮੂਲ ਮੰਤਰ ਗੁਰ ਮੰਤਰ ਪਹਿਲੇ ਜਪੇ। ਇਹ ਜਾਪ ਹੈ ਨਹੀਂ, ਇਸ ਵਾਸਤੇ ਸਾਡੇ ਵਿੱਚ ਭਾਈ ਗੁਰਦਾਸ ਪੈਦਾ ਹੋਣੇ ਬੰਦ ਹੋ ਗਏ, ਭਾਈ ਮਨੀ ਸਿੰਘ ਜੈਸੀਆਂ ਮਹਾਨ ਮੂਰਤੀਆਂ ਪੈਦਾ ਹੋਣੀਆਂ ਬੰਦ ਹੋ ਗਈਆਂ। ਤੀਹ ਪੈਂਤੀ ਸਾਲ ਪਿੱਛੇ ਵੀ ਜਿਹੜੇ ਕੋਈ ਥੋੜੇ ਜਿਹੇ ਅਭਿਆਸੀ ਪੁਰਸ਼ ਹੋਏ, ਜੈਸੇ ਕਿ ਬਾਬਾ ਅਤਰ ਸਿੰਘ ਮਸਤੂਆਣੇ ਵਾਲੇ, ਜਾਂ ਬਾਬਾ ਕਰਮ ਸਿੰਘ ਹੋਤੀ ਮਰਦਾਨ ਵਾਲੇ, ਜਾਂ ਅਕਾਲੀ ਕੌਰ ਸਿੰਘ, ਜਾਂ ਬਾਬਾ ਸੁੰਦਰ ਸਿੰਘ ਅਲੀ ਬੇਗ ਵਾਲੇ, ਜਾਂ ਹਰਖੋਵਾਲ ਦੇ ਮਹਾਤਮਾ ਬਾਬਾ ਜਵਾਲਾ ਸਿੰਘ ਜੀ, ਇਹ ਪਿੱਛੇ ਕੁਛ ਤੀਹ ਪੈਂਤੀ ਸਾਲਾਂ ਚ ਹੋਏ। ਹੁਣ ਤੇ ਅੱਖਾਂ ਤਰਸ ਗਈਆਂ। ਉਂਝ ਤੇ ਸੰਤਾਂ ਦੀਆਂ ਡਾਰਾਂ ਦੀਆਂ ਡਾਰਾਂ ਨੇ, ਪਰ ਅਭਿਆਸ ਵਾਲੀ ਗੱਲ ਨਹੀਂ ਕੋਈ। ਔਰ ਜ਼ਿੰਦਗੀ ਇਸੇ ਮੂਲ ਮੰਤਰ ਨੇ ਬਦਲਣੀ ਹੈ। ਨਵੀਂ ਜ਼ਿੰਦਗੀ ਨੂੰ ਇਸੇ ਮੂਲ ਮੰਤਰ ਨੇ ਜਨਮ ਦੇਣਾ ਹੈ। ਪੁਰਾਣੇ ਜ਼ਮਾਨੇ 'ਚ ਬ੍ਰਾਹਮਣ ਦਾ ਨਾਂ ਸੀ ਦਵਿਜ, ਦੂਜਾ ਜਨਮ। ਇਹਦਾ ਦੂਜਾ ਜਨਮ ਹੋ ਗਿਆ। ਕਿਸ ਦਾ? ਜੋ ਬ੍ਰਾਹਮਣ ਹੈ, ਜਿਹਦਾ ਮਨ ਬ੍ਰਹਮ ਵਰਗਾ ਬਣ ਗਿਆ ਹੈ। ਬ੍ਰਾਹਮਣ ਜੋ ਬ੍ਰਹਮ ਵਰਗਾ ਬਣ ਗਿਆ ਹੈ, ਜਿਹਦਾ ਮਨ ਬ੍ਰਹਮ ਦੀ ਤਰ੍ਹਾਂ ਹੈ, ਈਸ਼ਵਰ ਦੀ ਤਰ੍ਹਾਂ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਬ੍ਰਾਹਮਣ ਦੀ ਤਸ਼ਰੀਹ ਮੌਜੂਦ ਹੈ। ਬ੍ਰਹਮ ਬਿੰਦੇ ਸੇ ਬ੍ਰਾਹਮਣਾ, ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਉਹ ਬ੍ਰਾਹਮਣ ਹੈ। ਜਾਂ ਕਬੀਰ ਕਹਿੰਦੇ ਨੇ, ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਅਸੀਂ ਤੇ ਉਹਨੂੰ ਬ੍ਰਾਹਮਣ ਕਹਿੰਦੇ ਹਾਂ ਜਿਹਦੇ ਕੋਲ ਬ੍ਰਹਮ ਦੀ ਵਿਚਾਰ ਹੈ। ਤੇ ਤੁਸੀਂ ਸਿੱਖ ਕਿਹਨੂੰ ਆਖੋਗੇ?
ਵਾਹਿਗੁਰੂ ਤੋਂ ਲੈ ਕੇ
ਹੂ ਬਹੂ ਇਹੀ ਗੱਲ ਹੈ, ਸਿੱਖੀ ਸਿੱਖਿਆ ਗੁਰੂ ਵਿਚਾਰ।
ਵਾਹਿਗੁਰੂ ਵਾਹਿਗੁਰੂ।
ਜੇ ਬ੍ਰਹਮ ਦੀ ਵਿਚਾਰ ਹੈ ਤੇ ਬ੍ਰਾਹਮਣ ਹੈ, ਤੇ ਜੇ ਗੁਰੂ ਦੀ ਵਿਚਾਰ ਹੈ ਤੇ ਸਿੱਖ ਹੈ, ਵਰਨਾ ਕੋਈ ਨਹੀਂ।
ਵਾਹਿਗੁਰੂ ਲੜੀਵਾਰ
ਜੇ ਬ੍ਰਹਮ ਦੀ ਵਿਚਾਰ ਕੋਈ ਨਹੀਂ ਤੇ ਉਹ ਬ੍ਰਾਹਮਣ ਨਹੀਂ, ਜੇ ਗੁਰੂ ਦੀ ਵਿਚਾਰ ਨਹੀਂ ਤੇ ਉਹ ਸਿੱਖ ਨਹੀਂ।
ਸਾਹਿਬ ਦਸਵਾਂ ਨੂੰ ਪਵਿੱਤਰ
ਵਿਚਾਰ ਦੇ ਆਂਦਿਆਂ ਕੀ ਆਉਂਦਾ ਹੈ? ਬ੍ਰਾਹਮਣ ਨੂੰ ਆਖਿਆ ਗਿਆ ਦੁੱਜ, ਇਹਦਾ ਦੂਜਾ ਜਨਮ ਹੋ ਗਿਆ, ਇਹਨੂੰ ਨਵੀਂ ਜ਼ਿੰਦਗੀ ਮਿਲ ਗਈ।
ਵਾਹਿਗੁਰੂ
ਗੁਰੂ ਦੇ ਵਿਚਾਰ ਦੇ ਆਉਂਦਿਆਂ ਤੁਸੀਂ ਇਹੀ ਕੁਛ ਨਹੀਂ ਰਹਿ ਜਾਓਗੇ ਜੋ ਕੁਛ ਹੋ, ਸਵਾਲ ਹੀ ਨਹੀਂ ਪੈਦਾ ਹੁੰਦਾ। ਫਿਰ ਤੇ ਵਿਚਾਰ ਕੁਛ ਵੀ ਨਾ ਹੋਏ, ਜੇ ਵਿਚਾਰ ਵੀ ਆ ਗਏ ਤੇ ਅਸੀਂ ਇਹੀ ਕੁਛ ਬਣੇ ਰਹੇ, ਨਹੀਂ, ਫਿਰ ਅਸੀਂ ਇਹ ਕੁਛ ਨਹੀਂ ਆ।
ਸ਼ਨੀਵਾਰ
ਫਿਰ ਸਾਹਿਬ ਕਹਿੰਦੇ ਨੇ ਵਿਚਾਰ ਦੇ ਆਂਦਿਆਂ ਜਨਮ ਗੁਰੂ ਦੇ ਘਰ ਦੇ ਵਿੱਚ ਆਉਂਦਾ ਹੈ। ਸਤਿਗੁਰ ਕੇ ਜਨਮੇ ਗਵਨ ਮਿਟਾਇਆ, ਫਿਰ ਜਨਮ ਗੁਰੂ ਦੇ ਘਰ ਹੋ ਜਾਂਦਾ ਹੈ। ਹੁਣ ਤੇ ਅਸੀਂ ਮਾਂ ਬਾਪ ਦੇ ਘਰ ਜਨਮ ਲਿਆ, ਗੁਰੂ ਦੇ ਘਰ ਉਦੋਂ ਜਨਮ ਹੋਵੇਗਾ ਜਦ ਹਿਰਦੇ 'ਚ ਗੁਰੂ ਦੀ ਵਿਚਾਰ ਵਸੇਗੀ, ਮੂਲ ਮੰਤਰ ਦਾ ਜਾਪ ਵਸੇਗਾ, ਗੁਰਮੰਤਰ ਦਾ ਜਾਪ ਵਸੇਗਾ।
ਫਿਰ ਸਤਿਗੁਰੂ ਜੀ ਨੇ
ਫਿਰ ਜ਼ਿੰਦਗੀ ਦਾ, ਜਿਸ ਨਵੀਂ ਜ਼ਿੰਦਗੀ ਦਾ ਜਨਮ ਆਉਂਦਾ ਹੈ, ਉਹ ਕਥਨ ਕਹਿਣ ਤੋਂ ਪਰੇ ਹੈ।
ਆਪ ਲਿਖਣ
ਮਾਂ ਬਾਪ ਦੇ ਘਰ ਜਨਮ ਲੈ ਕੇ ਬੰਦਾ ਜਨਮ ਤੇ ਮਰਨ ਤੋਂ ਬਚ ਨਹੀਂ ਸਕਦਾ, ਚੱਲਦਾ ਹੀ ਰਹੇਗਾ।
ਕਿਸੇ ਨੇ ਸਾਹਿਬ ਦੀ
ਕੋਈ ਮਾਂ ਜਨਮ ਦੇ ਕੇ ਇਹ ਦਾਅਵਾ ਨਹੀਂ ਕਰ ਸਕਦੀ ਕਿ ਇਸ ਦਾ ਹੁਣ ਹੋਰ ਜਨਮ ਨਹੀਂ ਹੋਵੇਗਾ, ਇਹ ਤੇ ਚੱਲਦਾ ਰਹੇਗਾ।
ਵਾਪਸ
ਇਹ ਤੇ ਜੰਮ ਜੰਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਪਿਆ ਦੇਸ ਲੰਮੇ।
ਉਹ ਹੱਥ ਤੇ
ਨਿਹੰਗ ਸਿੰਘ ਜੋ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਸਾਡੇ ਪਿਤਾ ਨੇ, ਅਸੀਂ ਜੋ ਕਹਿੰਦੇ ਹਾਂ ਗੁਰੂ ਨਾਨਕ ਦੇਵ ਜੀ ਸਾਡੇ ਪਿਤਾ ਨੇ, ਕਲਗੀਧਰ ਸਾਡੇ ਪਿਤਾ ਨੇ, ਦਰਅਸਲ ਉਹ ਸਾਡੇ ਸ਼ਬਦੀ ਪਿਤਾ ਨੇ, ਨਾਦੀ ਪਿਤਾ ਨੇ।
ਗੁਰੂ ਨੇ ਕੀਤਾ ਨਾਲ
ਦੋ ਤਰ੍ਹਾਂ ਦੀ ਸੰਤਾਨ ਮੰਨੀ ਜਾਂਦੀ ਹੈ, ਬਿੰਦੀ ਸੰਤਾਨ, ਨਾਦੀ ਸੰਤਾਨ।
ਮੈਨੂੰ ਤਾਂ ਲੱਗਦਾ ਸੀ
ਮਾਂ ਬਾਪ ਦੇ ਰਕਤ ਤੇ ਬਿੰਦ ਤੋਂ ਜੋ ਪੈਦਾ ਹੋਇਆ ਉਹਨੂੰ ਕਹਿੰਦੇ ਨੇ ਬਿੰਦੀ ਪੁੱਤਰ।
ਕੀਤਾ, ਮੈਨੂੰ ਲੱਗਦਾ ਸੀ
ਤੋ ਜੋ ਕਿਸੇ ਦੇ ਵਿਚਾਰਾਂ ਤੋਂ ਜਿਸ ਨੇ ਜਨਮ ਲਿਆ, ਸ਼ਬਦ ਤੋਂ ਜਿਸ ਦਾ ਜਨਮ ਹੋਇਆ, ਉਹਨੂੰ ਕਹਿੰਦੇ ਨੇ ਨਾਦੀ ਸੰਤਾਨ।
ਸੰਤੋਖ ਦਾ ਵਿਸ਼ੇਸ਼
ਅਸੀਂ ਗੁਰੂ ਦੇ ਨਾਦ ਤੋਂ ਪੈਦਾ ਹੋਏ ਹਾਂ, ਅਸੀਂ ਗੁਰੂ ਦੇ ਸ਼ਬਦ ਤੋਂ ਪੈਦਾ ਹੋਏ ਹਾਂ, ਫਿਰ ਸਿੱਖ ਹਾਂ।
ਨਹੀਂ ਆਇਆ। ਜਿੱਥੇ ਗੁਰੂ ਤੋਂ
ਪਰ ਸਿੱਖ ਉਹ ਜਿਹੜਾ ਸ਼ਬਦ ਤੋਂ ਪੈਦਾ ਹੋਇਆ, ਮੈਂ ਫਿਰ ਅਰਜ਼ ਕਰ ਦਿਆਂ, ਨਹੀਂ ਤੇ ਕੋਈ ਸਿੱਖ ਨਹੀਂ ਹੈ। ਬ੍ਰਾਹਮਣ ਉਹ ਜਿਸ ਦਾ ਮਨ ਬ੍ਰਹਮ ਵਰਗਾ ਬਣ ਗਿਆ ਤੇ ਬ੍ਰਹਮ ਦਾ ਚਿੰਤਨ ਕਰਦਿਆਂ ਕਰਦਿਆਂ ਬ੍ਰਹਮ ਦਾ ਰੂਪ ਹੋ ਗਿਆ।
ਕਿਹਾ ਜੀ ਕਿ ਜੋ ਕੁਝ ਤੇ ਬੱਚੇ ਨੂੰ ਝੋਲੇ 'ਚ ਜਾਂ ਆਪਣੇ ਘਰੇ
ਅਸੀਂ ਜਦ ਇਸ ਢੰਗ ਨਾਲ ਭੰਡਦੇ ਹਾਂ ਨਾ ਬ੍ਰਾਹਮਣ ਨੂੰ, ਬ੍ਰਾਹਮਣ ਨੇ ਇਹ ਕੀਤਾ, ਬ੍ਰਾਹਮਣ ਨੇ ਇਹ ਕੀਤਾ, ਤੇ ਖਿਮਾ ਕਰਨੀ, ਤਥਾ ਕਥਿਤ ਸਿੱਖ ਜੋ ਸਿੱਖ ਨਹੀਂ, ਜਿਹਦਾ ਵਿਚਾਰ ਤੋਂ ਜਨਮ ਨਹੀਂ ਹੋਇਆ, ਉਹ ਕੀ ਕਰ ਰਿਹਾ?
ਤੇ ਫਿਰ ਛੇ ਸੌ ਪੰਜ ਰੁਪਏ ਕੇ ਸੌ ਦੇ ਕੇ ਭਾਈ ਚੜਾਏ ਤੇ ਉਹਦੇ ਵੱਡੇ ਕੋਈ ਤੇ ਪੂਰੇ ਤੇ ਛੇ ਸੌ ਰੁਪਏ ਕੜਾ ਤੇ ਬਚਨ ਭਾਈ
ਸ਼ਰਾਬੀ ਮਹਾ ਉਹ ਹੋਇਆ ਪਿਆ,
ਤੇ ਕੜਾ ਪੁੱਤ ਹੋ ਕੇ ਤੇ
ਥਾਂ ਥਾਂ ਦੀ ਗੁੰਡਾਗਰਦੀ ਦੇ ਚ ਇਸ ਦਾ ਹੱਥ ਹੈ, ਗੁਰਦੁਆਰਿਆਂ ਦੇ ਗਲਤ ਇਸਤੇਮਾਲ ਦੇ ਵਿੱਚ ਇਹਦੀਆਂ ਰੁਚੀਆਂ ਨੇ।
ਤੇ ਕੜੀ ਤੇ ਗੁਰੂ ਸਾਹਿਬ ਨੇ ਜਿਹੜਾ ਕੜਾ ਕੱਪੜਾ ਬਣਾਇਆ ਸੀ ਉਹਦੇ ਸਾਰੇ ਪਰਿਵਾਰ ਵਾਸਤੇ ਕੱਪੜੇ
ਤੇ ਫਿਰ ਇਹ ਕੀ ਹੈ? ਇਹਦਾ ਕੋਈ ਗੁਰੂ ਦੇ ਘਰ ਜਨਮ ਹੋਇਆ? ਕੋਈ ਜਨਮ ਨਹੀਂ ਹੋਇਆ, ਐਸਾ ਦਿਖਾਈ ਨਹੀਂ ਦਿੰਦਾ ਪਿਆ।
ਤੇ ਪੰਜਾਬ ਦਾ
ਉਹ ਬ੍ਰਾਹਮਣ ਬਹੁਤ ਭੈੜਾ ਸੀ, ਜਿਹਦਾ ਬ੍ਰਹਮ ਵਰਗਾ ਮਨ ਤੇ ਨਹੀਂ ਸੀ, ਲੇਕਿਨ ਦਾਅਵਾ ਕਰਦਾ ਸੀ ਮੈਨੂੰ ਬ੍ਰਾਹਮਣ ਆਖੋ।
ਇੱਕ
ਤੇ ਗੁਰੂ ਦੀ ਕੋਈ ਵਿਚਾਰ ਨਹੀਂ, ਗੁਰੂ ਦੇ ਘਰ ਜਨਮ ਨਹੀਂ, ਤੇ ਦਾਅਵਾ ਕਰੇ ਮੈਂ ਸਿੱਖ ਹਾਂ।
ਤੇ ਥੱਲੇ
ਖਿਮਾ ਕਰਨੀ, ਉਹ ਸਿੱਖ ਵੀ ਭੈੜਾ ਹੀ ਹੋਵੇਗਾ, ਕੋਈ ਬਹੁਤ ਚੰਗਾ ਨਹੀਂ ਹੋ ਸਕਦਾ।
ਗੁਰੂ ਸਾਹਿਬ
ਸਤਿਗੁਰ ਕੇ ਜਨਮੇ ਗਵਨ ਮਿਟਾਇਆ।
ਕੋਈ ਸ਼ੱਕ ਨਹੀਂ। ਪਰ ਗੁਰੂ ਦੀ ਸ਼ਬਦ
ਸਤਿਗੁਰ ਦੇ ਘਰ ਜਿਸ ਦਾ ਜਨਮ ਹੋਇਆ ਹੈ, ਸ਼ਬਦ ਤੋਂ ਜਿਸ ਦਾ ਜਨਮ ਹੋਇਆ ਹੈ, ਨਾਦ ਤੋਂ ਜਿਸ ਦਾ ਜਨਮ ਹੋਇਆ ਹੈ, ਵਿਚਾਰ ਤੋਂ ਜਿਸ ਦਾ ਜਨਮ ਹੋਇਆ ਹੈ, ਉਹਨੂੰ ਕਹਿੰਦੇ ਨੇ ਸਿੱਖ।
ਉਹਨੂੰ ਉਹਨਾਂ ਦੇ ਕੜਾ ਗੁਰੂ ਸਾਹਿਬ ਨੇ ਮੇਰੇ ਪਿਤਾ ਵਾਸਤੇ ਮਾਫ ਕਰ
ਤੋ ਮੂਲ ਮੰਤਰ ਦਾ ਜਾਪ, ਗੁਰਮੰਤਰ ਦਾ ਜਾਪ ਇੱਕ ਨਵੀਂ ਜ਼ਿੰਦਗੀ ਦਿੰਦਾ ਹੈ। ਤੇ ਇਹ ਨਵੀਂ ਜ਼ਿੰਦਗੀ ਨਾ ਹੋਣ ਦਾ ਜੋ ਕਾਰਨ ਦਿਖਾਈ ਦਿੱਤਾ, ਇਹ ਜਾਪ ਕੋਈ ਨਹੀਂ ਸਿੱਖ ਜਗਤ ਦੇ ਵਿੱਚ, ਟਾਵਾਂ ਟਾਵਾਂ ਰਹਿ ਗਿਆ ਤੇ ਟਾਵੀਂ ਟਾਵੀਂ ਜ਼ਿੰਦਗੀ ਰਹਿ ਗਈ ਹੈ। ਇੱਕ ਹਜ਼ਾਰ ਬੂਟਾ ਕੋਈ ਮਾਲੀ ਲਾਵੇ ਬਗੀਚੇ ਦੇ ਵਿੱਚ ਤੇ ਨੌ ਸੌ ਨੜਿਨਵੇਂ ਬੂਟੇ ਸੁੱਕ ਜਾਣ ਤੇ ਸਿਰਫ ਇੱਕ ਨੂੰ ਹੀ ਫੁੱਲ ਫਲ ਲੱਗਣ, ਇਹ ਮਾਲੀ ਦੀ ਸਿਆਣਪ ਨਹੀਂ ਮੰਨਣੀ ਪਏਗੀ।
ਤੇ ਛੇ ਸੌ ਆਪਣੇ ਪਿਤਾ
ਉਹ ਜਿਹੜਾ ਇੱਕ ਫੁੱਲ ਫਲ ਗਿਆ, ਸ਼ਾਇਦ ਉਹ ਵੀ ਮਾਲੀ ਦੀ ਨਜ਼ਰਾਂ ਤੋਂ ਬਚ ਕੇ ਹੀ ਫੁੱਲਿਆ ਹੋਣਾ, ਲੱਗਦਾ ਇੰਝ ਹੀ ਹੈ। ਨੌ ਸੌ ਨੜਿਨਵੇਂ ਤੇ ਕੁਮਲਾ ਗਏ।
ਸੱਚੀ ਵਾਲੇ
ਕੌਮ ਦੇ ਰਹਿਨੁਮਾ,
ਇਹ ਸੱਚ ਬਚਨ ਮਾਫ ਕਰ ਦੇ
ਕੌਮ ਦੇ ਪ੍ਰਚਾਰਕ, ਧਰਮ ਮੰਦਰਾਂ ਦੇ ਮੁਖੀ ਕਰੀਬਨ ਕਰੀਬਨ ਉਸ ਬਗੀਚੇ ਦੇ ਇਸ ਵਕਤ ਮਾਲੀ ਨੇ ਜਿਹੜੇ ਬੂਟੇ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਨੇ ਲਾਏ ਨੇ,
ਹੋਏ ਨੇ ਕਿ ਅੰਮ੍ਰਿਤ ਭਰੇ
ਬੜੀ ਮਿਹਨਤ ਨਾਲ ਲਾਏ ਨੇ, ਖੂਨ ਸਿੰਚ ਕੇ ਲਾਏ ਸਨ। ਔਰ ਜਿਹੜੀ ਮਿਹਨਤ ਹੈ, ਇਤਿਹਾਸ ਪੜ੍ਹਨ ਵਾਲੇ ਦੇ ਵੀ ਰੌਂਗਟੇ ਖੜੇ ਹੋ ਜਾਂਦੇ ਨੇ। ਤੇ ਇਹ ਬਗੀਚਾ ਜਿਨ੍ਹਾਂ ਮਾਲੀਆਂ ਦੇ ਹਵਾਲੇ ਕੀਤਾ ਵੀ ਹੁਣ ਤੁਸੀਂ ਦੇਖ ਰੇਖ ਕਰਨੀ, ਤੇ ਮੈਂ ਇੰਜ ਅੰਦਾਜ਼ਾ ਲਾਉਂਦਾ ਹੁੰਦਾ ਹਜ਼ਾਰ ਬੂਟਿਆਂ ਦੇ ਚੋਂ ਨੌ ਸੌ ਨੜਿਨਵੇਂ ਕੁਮਲਾ ਗਏ ਨੇ। ਇਹ ਕੋਈ ਮਾਲੀ ਦੀ ਸਿਆਣਪ ਨਹੀਂ ਹੈ। ਇਹ ਤੇ ਸ਼ਾਇਦ ਜਿਹੜਾ ਇੱਕ ਅੱਧ ਜਿਹੜਾ ਪ੍ਰਫੁੱਲਤ ਹੈ, ਉਹ ਵੀ ਦੀ ਨਜ਼ਰਾਂ ਤੋਂ ਬਚ ਗਿਆ ਸ਼ਾਇਦ। ਇਹ ਵੀ ਸ਼ਾਇਦ ਅਜੋਕੇ ਸੰਤ ਪ੍ਰਚਾਰਕ ਤੇ ਪ੍ਰਬੰਧਕਾਂ ਦੀ ਦ੍ਰਿਸ਼ਟੀ ਤੋਂ ਸ਼ਾਇਦ ਬਚਿਆ, ਤਾਂ ਹੀ ਕੁਝ ਹਰਾ ਭਰਾ ਹੈ। ਸਾਹਿਬ ਕਹਿੰਦੇ ਨੇ, ਦਾਵਾ ਅਗਨ ਬਹੁਤ ਤ੍ਰਿਣ ਜਾਲੇ, ਕੋਈ ਹਰਿਓ ਬੂਟ ਰਹਿਓਰੀ।
ਜਾਣਗੇ।
ਜਿਸ ਕ੍ਰੋਧ, ਤ੍ਰਿਸ਼ਨਾ ਤੇ ਵੈਰ ਵਿਰੋਧ ਦੀ ਅੱਗ ਨੇ ਸਾਰੇ ਬੂਟੇ ਸਾੜ ਕੇ ਸੁਆਹ ਕਰ ਦਿੱਤੇ ਨੇ, ਕੋਈ ਇੱਕ ਅੱਧ ਹਰਾ ਭਰਾ, ਇੱਕ ਅੱਧ।
ਵੇਦ ਮੈਂ ਪਾਏ ਸਾਡੇ ਨਗਰ ਵਿੱਚ ਦੇ ਲੋਕੀ ਜਿਹੜਾ ਕਰਦੇ ਹਨ ਕਿ ਗੁਰੂ ਦੇ
ਹੁਣ ਹਜ਼ਾਰਾਂ ਦੇ ਇਕੱਠ ਦੇ ਵਿੱਚ ਕੋਈ ਇੱਕ ਅੱਧ ਬੂਟਾ ਹਰਾ ਭਰਾ ਹੋਵੇ, ਉਹਨੂੰ ਫੁੱਲ ਫਲ ਵੀ ਲੱਗੇ ਹੋਣ, ਇਹ ਕੋਈ ਗਿਣਤੀ ਨਹੀਂ ਹੈ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜਿਸ ਨੂੰ ਕੋਈ ਮਹਾਨਤਾ ਦਿੱਤੀ ਜਾਏ ਤੇ ਜਿਸ ਦਾ ਕੋਈ ਜ਼ਿਕਰ ਕੀਤਾ ਜਾਏ।
ਵਿੱਚ ਮੁਕਤ ਨਹੀਂ ਚਰਨ ਤੂੰ
ਜ਼ਿਕਰ ਤੇ ਉਹਨਾਂ ਦਾ ਕਰਨਾ ਪਏਗਾ ਜੋ ਨੌ ਸੌ ਨੜਿਨਵੇਂ ਬੂਟੇ ਕੁਮਲਾ ਗਏ ਨੇ, ਮੁਰਝਾ ਗਏ ਨੇ, ਸੁੱਕ ਗਏ ਨੇ, ਸੜ ਗਏ ਨੇ, ਨਾ ਪੱਤੇ ਨਾ ਫੁੱਲ ਨਾ ਫਲ, ਜੜ੍ਹਾਂ ਤੱਕ ਸੁੱਕ ਗਈਆਂ।
ਕਿਸੇ ਤਰੀਕੇ ਕਿਸੇ ਦੇ ਛੇ ਤੇਲ ਦਾ ਹੁਣ ਜਦ ਮਾਰ ਲੱਗੇ ਤੇ ਪਿਆ
ਖੈਰ, ਮੂਲ ਮੰਤਰ ਦੀ ਗੁਰਦੇਵ ਦੀ ਪ੍ਰੇਰਨਾ ਅਨੁਸਾਰ ਮੈਂ ਤੁਹਾਡੇ ਸਾਹਮਣੇ ਵਿਚਾਰ ਰੱਖੀ
ਇੱਕ ਚੋਂ
ਤੇ ਇਸ ਵਿਚਾਰ ਦਾ ਮੁੱਖ ਮੁੱਦਾ ਇੰਨਾ ਹੀ ਸਮਝਣਾ ਕਿ ਅੰਮ੍ਰਿਤ ਵੇਲੇ ਇਸ ਦਾ ਜਾਪ ਕਰਨਾ ਹੈ,
ਪਾਉ ਮਿਲਿਆ
ਜਿੰਨਾ ਹੋ ਸਕੇ, ਘੱਟ ਤੋਂ ਘੱਟ ਪੰਦਰਾਂ ਵੀਹ ਮਿੰਟ। ਮੂਲ ਮੰਤਰ ਦਾ ਜਾਪ ਹਿਰਦੇ ਦੀ ਬਣਤਰ ਇਸ ਢੰਗ ਦੀ ਬਣਾ ਦਿੰਦਾ ਹੈ ਕਿ ਮਨ ਫਿਰ ਗੁਰੂ ਮੰਤਰ ਜਪਣ ਵਾਸਤੇ ਰਾਜ਼ੀ ਹੋ ਜਾਂਦਾ ਹੈ।
ਪਾਵੇ
ਬਗੌਰ ਤੁਸੀਂ ਮੁਤਾਲਾ ਕਰਕੇ ਦੇਖਣਾ, ਸਿੱਧਾ ਗੁਰ ਮੰਤਰ ਜਪੋਗੇ ਮਨ ਜਪਦਾ ਹੀ ਨਹੀਂ, ਮਨ ਰਾਜ਼ੀ ਨਹੀਂ ਆਉਂਦਾ, ਮਨ ਲੀਨ ਹੀ ਨਹੀਂ ਆਉਂਦਾ।
ਪਤਾ ਨਹੀਂ ਕੋਈ ਵੀ
ਤੇ ਜਿਸ ਨੇ ਮੂਲ ਮੰਤਰ ਜਪਿਆ ਤੇ ਜਿਸ ਨੇ ਆਪਣੇ ਮਨ ਨੂੰ ਗੁਰਮੰਤਰ ਜਪਣ ਵਾਸਤੇ ਰਾਜ਼ੀ ਕਰ ਲਿਆ, ਉਹ ਜਦ ਬਾਣੀ ਪੜ੍ਹੇਗਾ ਇੱਕ ਇੱਕ ਸ਼ਬਦ ਨੇ ਉਹਨੂੰ ਰਸ ਦੇਣਾ, ਇੱਕ ਇੱਕ ਪੰਕਤੀ ਦੇ ਚੋਂ ਉਸਨੇ ਆਨੰਦ ਮਾਣਨਾ।
ਲੋਕ ਪੁੱਛੇ
ਉਹ ਫਿਰ ਪਾਣੀ ਨਹੀਂ ਰਿੜਕੇਗਾ, ਉਹਨੇ ਫਿਰ ਦਹੀਂ ਰਿੜਕਣੀ ਹੈ, ਉਹਨੇ ਸ਼ਬਦਾਂ ਦੇ ਚੋਂ ਆਨੰਦ ਮਾਣਨਾ ਹੈ। ਆਮ ਲੋਕੀ ਤੇ ਪਾਣੀ ਪਏ ਰਿੜਕਦੇ ਹੁੰਦੇ ਨੇ, ਸ਼ਬਦ ਇੱਕ ਪਾਸੇ, ਸੁਰਤ ਇੱਕ ਪਾਸੇ।
ਸਭ ਤੋਂ ਫਿਰ ਕਿਵੇਂ ਇਨਕਾਰ ਕੀਤਾ ਕਿ
ਪਰ ਮੂਲ ਮੰਤਰ ਤੇ ਗੁਰਮੰਤਰ ਦੇ ਜਾਪ ਦੇ ਨਾਲ ਜੋ ਹਿਰਦੇ ਦੀ ਬਣਤਰ ਬਣਦੀ ਹੈ, ਉਹ ਫਿਰ ਬਾਣੀ ਦੇ ਪਾਠ ਦਾ ਸਵਾਦ ਹੀ ਕੁਛ ਹੋਰ ਹੈ, ਉਹ ਫਿਰ ਰਸ ਹੀ ਕੁਛ ਹੋਰ ਹੈ, ਉਹ ਆਨੰਦ ਹੀ ਕੁਛ ਹੋਰ ਹੈ।
ਹੁਕਮ ਸਤਿਗੁਰ ਕਹਾ ਮੇਰ ਤੇ ਗੁਰੂ ਮੱਥੇ ਤੇ ਫਰਕ
ਇਸ ਵਾਸਤੇ ਮੈਂ ਇਸ ਮੂਲ ਮੰਤਰ ਦੇ ਵਿਚਾਰ ਨੂੰ, ਮੂਲ ਮੰਤਰ ਦੇ ਸਤਿਗੁਰ ਦੱਸਦੇ ਨੇ
ਫਰਕ ਕਰ ਹਰ ਗੋਪਾਲ
ਕਿ ਉਹ ਬੁਨਿਆਦੀ ਕੇਂਦਰ ਸਤਾ ਸ਼ਕਤੀ ਇੱਕ ਹੈ।
ਹੱਥ ਸੰਭਾਲੇ
ਤੇ ਲਫ਼ਜ਼ ਫਿਰ ਦੁਹਰਾ ਦਿਆਂ, ਗੁਰੂ ਨਾਨਕ ਦੀ ਦ੍ਰਿਸ਼ਟੀ 'ਚ ਪ੍ਰਮਾਤਮਾ ਇੱਕ ਸ਼ਕਤੀ ਹੈ, ਵਿਅਕਤੀ ਨਹੀਂ ਹੈ।
ਸਭ ਤੋਂ ਪਹਿਲਾਂ ਤੋਂ
ਜਦ ਵੀ ਕੋਈ ਪ੍ਰਮਾਤਮਾ ਤੱਕ ਪਹੁੰਚਿਆ, ਉਸਨੇ ਕਹਿ ਦਿੱਤਾ ਹੈ ਪ੍ਰਮਾਤਮਾ ਇੱਕ ਸ਼ਕਤੀ ਹੈ, ਵਿਆਪਕ ਸ਼ਕਤੀ ਹੈ।
ਵਿੱਚ ਭਾਵ ਦੁਸ਼ਮਣ
ਤਾਂ ਹੁਣ ਸ਼ਕਤੀ ਦੀ ਵਿਆਖਿਆ ਕਰਨੀ ਔਖੀ ਹੈ।
ਹਰ
ਸਾਹਿਬ ਕਹਿੰਦੇ ਨੇ ਉਹ ਜਿਹੜੀ ਸ਼ਕਤੀ ਇੱਕ ਹੈ ਉਹ ਓੰਕਾਰ ਹੈ।
ਸੋਚਿਆ ਕਿ ਤੁਹਾਡੇ ਵਾਸਤੇ
ਉਸ ਤੋਂ ਉਤਪਤੀ, ਪਾਲਣਾ ਤੇ ਨਾਸ ਹੋ ਰਿਹਾ, ਉਹ ਓੰਕਾਰ ਹੈ।
ਮੇਰੇ ਦੂਜੇ ਛੋਟੇ ਜਿਹੇ ਗੁਣ
ਇਸ ਧੁਨ ਨੂੰ ਵੀ ਮਹਾਂਪੁਰਸ਼ਾਂ ਨੇ ਆਪਣੇ ਅੰਦਰ ਸੁਣਿਆ।
ਇਸਲਾਮਾਬਾਦ ਨੇ ਸਭ ਤੋਂ
ਇਸ ਵਾਸਤੇ ਕਰੀਬਨ ਕਰੀਬਨ ਜਗਤ ਦੇ ਤਮਾਮ ਰਹਿਬਰੀ ਪੁਰਸ਼ ਬੋਲ ਪਏ ਕਿ ਉਹ ਸ਼ਕਤੀ ਇੱਕ ਧੁਨ ਹੈ, ਉਹ ਸ਼ਕਤੀ ਇੱਕ ਸ਼ਬਦ ਹੈ।
ਪਾਵੇ ਹਰ ਤੇ ਮੇਰੇ
ਜੇ ਉਹ ਸ਼ਕਤੀ ਇੱਕ ਸ਼ਬਦ ਹੈ ਤੇ ਫਿਰ ਕਿੱਥੇ ਹੈ?
ਸਵਾਸ
ਸ਼ਬਦ ਦਾ ਵਾਸਾ ਕਿੱਥੇ ਹੈ?
ਕੀਨਾ
ਸਾਹਿਬ ਕਹਿੰਦੇ ਨੇ ਐਸੀ ਕੋਈ ਥਾਂ ਨਹੀਂ ਜਿੱਥੇ ਸ਼ਬਦ ਨਹੀਂ ਹੈ।
ਹੁਣ ਭਾਈ ਤੁਸੀਂ ਆਪਣੇ ਸੱਚ ਰੱਖੋ ਕਿਤਾਬ।
ਖੰਡ ਬ੍ਰਹਮੰਡ ਦੇ ਸ਼ਬਦ ਵਿਆਪਕ ਹੈ।
ਸੱਚ ਨੂੰ ਕਹਿ ਕੇ ਕਿਸੇ ਦੇ ਨਾਲ ਕਥਾ ਹੋਣ ਵਾਲੀ ਜਦੋਂ
ਉਤਪਤ ਪਰਲੇ ਸ਼ਬਦੋ ਹੋਵੇ, ਸ਼ਬਦੇ ਹੀ ਫਿਰ ਉਪਤ ਹੋਵੇ।
ਸਾਹਿਬ ਕਹਿੰਦੇ ਸੀ, ਜਦੋਂ ਥੋੜੀ ਜਿਹੀ ਗਲਤੀ ਹੋਇਆ ਜਦੋਂ ਗੁਰੂ ਗੋਬਿੰਦ ਸਿੰਘ ਕਹਿੰਦਾ ਸਵਾ ਕਰਾ ਇਹ ਆਖਦੇ ਸੀ
ਇਹ ਉਤਪਤੀ ਤੇ ਪਰਲੇ ਤੇ ਫਿਰ ਸਿਰਜਣਾ ਫਿਰ ਮਿਟਣਾ, ਇਹ ਵੀ ਸ਼ਬਦ ਤੋਂ ਹੋ ਰਿਹਾ। ਪਰ ਅਸੀਂ ਉਸ ਨੂੰ ਪਕੜੀ, ਅਸੀਂ ਉਸ ਨਾਲ ਜੁੜੀਏ, ਉਹ ਹੈ ਕਿੱਥੇ?
ਤੇ ਗੁਰਮੁਖ ਦੀ
ਸਾਹਿਬ ਕਹਿੰਦੇ ਨੇ ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੇ ਨਾਦ।
ਇਹ ਭਗਤ ਵਿੱਚ ਹੁੰਦਾ, ਇਹਦੀ ਚਿੰਤਾ ਉਹਦਾ ਆਪਣੇ ਵਿੱਚ ਸੰਤੋਸ਼ ਪਰ ਵਿਸ਼ਵੰਬਰ ਦਾਸ ਨੂੰ ਬਹੁਤ ਚਿੰਤਾ ਕਿ ਪਰ
ਉਹ ਨਾਦ ਘਟ ਘਟ ਦੇ ਵਿੱਚ ਹੈ, ਉਸ ਨੂੰ ਸੁਣਨਾ। ਉਹ ਨਾਦ ਕੀ ਹੈ?
ਸਭ ਨੇ ਛਕ ਲਿਆ।
ਮੁਸਲਮਾਨ ਕਹਿੰਦੇ ਨੇ ਅਮੀਨ ਹੈ,
ਕਹਿੰਦੇ ਬੰਦੇ ਔਰ ਕਾਲੇ ਜਿੰਦਾ
ਜੋਗੀ ਕਹਿੰਦੇ ਨੇ ਅਲਖ ਹੈ,
ਸ਼ਬਦ ਤੇ ਭਗਤੀ ਕਿਰਪਾ ਸਾਰੇ ਨੇ
ਹਿੰਦੂ ਸਨਾਤਨੀ ਰਿਸ਼ੀ ਕਹਿੰਦੇ ਨੇ ਓਮ ਹੈ, ਓਮ,
ਇਹ ਦੇਖ ਕੇ ਹਰ ਦੇ ਪਾਣੀ
ਔਰ ਜੈਨੀ ਬੋਧੀ ਕਹਿੰਦੇ ਨੇ ਓੰਕਾਰ ਹੈ।
ਚਿੰਤਾ ਕਿਤ ਕੇ ਸੰਗ ਗੁਰੂ ਕੇ ਸੰਗ ਹੈਰਾਨ ਹੁੰਦੇ ਹੋਏ
ਇਸੇ ਤਰੀਕੇ ਨਾਲ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕਬੂਲ ਕੀਤਾ ਹੈ
ਇਹ ਰਾਹ ਦਾ ਸਾਰਾ ਪ੍ਰਸੰਗ ਵੀ ਦੱਸਿਆ ਗਿਆ।
ਕਿ ਨਾਦ ਤੇ ਅੰਦਰ ਵਜ ਰਿਹਾ ਹੈ,
ਮਾਖ ਭਿੱਜ ਗਏ
ਪਰ ਇਹ ਵੱਖ-ਵੱਖ ਰੂਪ ਵਿੱਚ ਪ੍ਰਗਟ ਹੋਏਗਾ ਮਨੁੱਖ ਦੇ ਅੰਦਰੋਂ। ਲਾਜ਼ਮੀ ਨਹੀਂ ਓਮ ਪ੍ਰਗਟ ਹੋਵੇ, ਅਮੀਨ ਪ੍ਰਗਟ ਹੋਵੇ, ਅਲਖ ਪ੍ਰਗਟ ਹੋਵੇ।
ਕਹਿੰਦਾ ਪਿਤਾ ਜੀ, ਮੈਂ ਰਾਹ ਮੈਂ ਦੁਕਾਨ
ਕਿ ਜਿਨ੍ਹਾਂ ਨੇ ਅਗਾਂਹ ਚੱਲ ਕੇ ਗੁਰਮੰਤਰ ਤੇ ਮੂਲ ਮੰਤਰ ਬਣਾ ਲਏ, ਦਰਅਸਲ ਉਹਨਾਂ ਦੇ ਅੰਦਰ ਕੁਝ ਧੁਨੀ ਵੱਜੀ ਸੀ, ਤਾਂ ਗੋਰਖ ਨੇ ਕਹਿ ਦਿੱਤਾ ਇਹ ਅਲਖ ਹੈ।
ਅਤੇ
ਜੋਗੀ ਅਲਖ ਅਲਖ ਜਪਣ ਲੱਗ ਪਏ।
ਨਾਲੇ ਤੇ
ਸਨਾਤਨੀ ਵੈਦਿਕ ਰਿਸ਼ੀਆਂ ਨੇ ਕਹਿ ਦਿੱਤਾ ਉਹ ਓਮ ਹੈ, ਓਮ,
ਸਾਹਿਬ ਗੁਰੂ ਗ੍ਰੰਥ
ਤਾਂ ਲੋਕੀ ਓਮ ਜਪਣ ਲੱਗ ਪਏ।
ਤੇ ਸੁਣੋ ਕਿ ਉਦੋਂ ਹੀ
ਮਹਾਵੀਰ ਨੇ ਕਹਿ ਦਿੱਤਾ ਉਹ ਓੰਕਾਰ ਹੈ, ਜੈਨੀ ਓਮ ਨਮੋਕਾਰ ਇਸ ਤਰੀਕੇ ਨਾਲ ਇਸ ਮੰਤਰ ਦਾ ਉਚਾਰਨ ਕਰਕੇ ਜਪਣ ਲੱਗ ਪਏ।
ਸਾਹਿਬ ਦਾ ਹੋਇਆ ਸਾਰਾ ਤੇ ਉਹਦੇ ਬਦਲੇ ਤੇ
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ
ਦੱਸੀ ਕਿ ਕਿਵੇਂ ਰਾਹ ਵਿੱਚ
ਆਪਣੇ ਮੁਖਾਰਬਿੰਦ ਤੋਂ ਜਿਹੜੇ ਬਚਨ ਕਹੇ ਨੇ ਉਹ ਇਹ ਕਿ ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਉਹ ਧੁਨ ਜਿਸ ਜਿਸ ਨਾਮ ਤੇ ਜਿਸ ਜਿਸ ਅੱਖਰਾਂ ਦੇ ਰਾਹੀਂ ਪ੍ਰਗਟ ਹੋਈ ਏ, ਅਸੀਂ ਸਦਕੇ ਜਾਂਦੇ ਹਾਂ, ਅਸੀਂ ਕੁਰਬਾਨ ਜਾਂਦੇ ਹਾਂ, ਚਾਹੇ ਉਹ ਅਮੀਨ ਕਰਕੇ ਪ੍ਰਗਟ ਹੋਈ ਏ ਤੇ ਚਾਹੇ ਅੱਲਾ ਕਰਕੇ ਪ੍ਰਗਟ ਹੋਈ ਏ।
ਪੂਰਨ ਸਾਈ ਪਿਤਾ ਗੁਰੂ ਗ੍ਰੰਥ ਕਹਿੰਦਾ ਕਿ
ਮੁਹੰਮਦ ਸਾਹਿਬ ਦੇ ਅੰਦਰੋਂ ਜੋ ਰੱਬ ਬੋਲਿਆ ਉਹ ਇਸ ਤਰ੍ਹਾਂ ਬੋਲਿਆ।
ਪੂਰਨ ਗੁਰੂ
ਵੈਦਿਕ ਰਿਸ਼ੀਆਂ ਦੇ ਅੰਦਰੋਂ ਜੋ ਬੋਲਿਆ ਉਹ ਇਹ। ਔਰ ਮੈਂ ਫਿਰ ਹੋਰ ਅਰਜ਼ ਕਰ ਰਿਹਾ, ਧਰਮ ਦੀ ਸ਼ਿਖਰਤਾ ਤੇ ਪਹੁੰਚਦਿਆਂ ਹੀ ਦੁਬਿਧਾ ਮਿਟ ਜਾਂਦੀ ਹੈ, ਗੱਲ ਖਤਮ।
ਹੁੰਦੇ ਆਏ ਪੱਚੀ ਸੱਤ ਤਰੀਕ ਦੇ
ਨਦੀਆਂ ਸਾਗਰ ਦੇ ਚ ਗਈਆਂ, ਹੁਣ ਨਦੀਆਂ ਦੇ ਨਾਮ ਵੀ ਮਿਟ ਗਏ ਤੇ ਨਦੀਆਂ ਵੀ ਮਿਟ ਗਈਆਂ।
ਆਖਰੀ
ਤੇ ਜਿਤਨੇ ਚਿਰ ਤੱਕ ਸਾਗਰ ਤੱਕ ਨਹੀਂ ਪਹੁੰਚੇ ਭੇਦ ਰਹੇਗਾ, ਇਹ ਗੰਗਾ ਹੈ, ਇਹ ਜਮਨਾ ਹੈ, ਇਹ ਅਲਖ ਹੈ, ਇਹ ਓਮ ਹੈ, ਇਹ ਅਮੀਨ ਹੈ, ਇਹ ਅੱਲਾ ਹੈ।
ਕਿ ਮਨੁੱਖ ਦੇ ਜੇ ਆਣਾ ਬਾਹਰ ਦਾ
ਇਹਨਾਂ ਨਾਮਾਂ ਦਾ ਭੇਦ ਰਹੇਗਾ।
ਵਿਸਾਰ
ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਗੁਰਮੰਤਰ ਦੀਕਸ਼ਤ ਹੋਣ ਵਾਲੇ ਸਿੰਘਾਂ ਨੂੰ ਦਿੱਤਾ, ਉਹ ਸੀ ਵਾਹਿਗੁਰੂ।
ਤੇ ਮਾਰਗ ਤੇ ਲੈ ਜਾਏ ਸੱਚ ਲੱਗੇ।
ਜਾਪਦਾ ਹੈ ਉਹ ਪਰਮਾਤਮਾ ਜਿਸ ਪਰਮਾਤਮਾ ਨੂੰ ਗੁਰੂ ਨਾਨਕ ਕਹਿੰਦੇ ਹੀ ਗੁਰੂ ਨੇ, ਅਪਰੰਪਰ ਪਾਰ ਬ੍ਰਹਮ ਪਰਮੇਸ਼ਰ, ਨਾਨਕ ਗੁਰ ਮਿਲਿਆ ਸੋਈ ਜੀਉ।
ਪਵੇ ਲੱਗੇ ਸਤਿਗੁਰੂ ਦਾ ਅਤੇ ਸੋਨਾ ਹੈ ਪੁੱਤਰ ਨੂੰ ਵੇਖ ਕੇ ਕਹਿੰਦਾ ਪੁੱਤਰ ਤੂੰ ਗੁਰੂ
ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ।
ਇਹ ਜਿਹੜਾ ਗੁਰੂ ਦਾ ਭਗਤ ਹੈ, ਬਿਲਕੁਲ
ਤੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਆਦ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ।
ਮਹੱਲਾ ਪੰਜਵਾਂ।
ਉਹ ਜਿਹੜੀ ਪਰਮ ਸ਼ਕਤੀ ਹੈ ਉਹ ਦਸ ਪਾਤਸ਼ਾਹੀਆਂ ਦੀ ਦ੍ਰਿਸ਼ਟੀ 'ਚ ਗੁਰੂ ਹੈ।
ਲਾਗੇ ਲਓ ਇਹ ਚਿਹਰਾ ਕਿਸ ਤਰ੍ਹਾਂ ਹੋਵੇ, ਹਿਰਦਾ ਅੰਦਰ ਮੈਲਾ ਹੈ।
ਇਹਦੀ ਵਿਆਖਿਆ ਮੈਂ ਫਿਰ ਕਰਾਂਗਾ, ਅੱਗੇ ਵਾਕ ਆ ਜਾਂਦਾ ਹੈ।
ਤੇ ਗੁਰੂ ਦੇ ਬਚਨ ਵਿੱਚੋਂ ਚੱਲ ਕੇ ਜਦੋਂ ਪ੍ਰਕਾਸ਼ ਨਹੀਂ
ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇ ਗਹਿਰੇ ਤਲ ਦੇ ਵਿੱਚ ਜੋ ਧੁਨ ਪ੍ਰਗਟ ਹੋਈ ਵਾਹਿਗੁਰੂ,
ਗੁਰੂ ਸਾਹਿਬ ਨੇ ਬਚਨ ਦਿੱਤੇ ਸਨ, ਉਹਦੇ ਬਚਨਾਂ ਦੇ ਵਿੱਚ ਉਹਨਾਂ ਦਾ ਜਪ ਜਿੰਨਾ ਮਰਜ਼ੀ ਇਕੱਠਾ ਕਰ ਲਓ।
ਨਿਕਟਵਰਤੀ ਜਦ ਕੋਈ ਕਹਿ ਦਿੰਦਾ ਸੀ ਬਾਦ ਬਾਬਾ ਮੈਂ ਕੀ ਜਪਾਂ, ਸਤਿਗੁਰ ਕਹਿੰਦੇ ਸਨ ਵਾਹਿਗੁਰੂ ਜਪ।
ਫਿਰ ਗੁਰੂ ਫਿਰ ਵਿਹਾਰੀ ਭਗਤ ਗੁਰ ਬਚਨ ਵਿਵਹਾਰੀ। ਫਿਰ ਵਾਹਿਗੁਰੂ ਨੂੰ ਵੇਖ ਕੇ ਸੁਣ ਕੇ ਮਾਤ ਦੇਣੀ ਸ਼ੁਰੂ ਕੀਤੀ।
ਗੁਰੂ ਅਮਰਦਾਸ ਜੀ ਮਹਾਰਾਜ ਨੇ ਕੋਈ ਬਾਈ ਗੁਰਸਿੱਖਾਂ ਦੀ, ਗੁਰਮੁਖਾਂ ਦੀ ਬਕਾਇਦਾ ਇਹ ਡਿਊਟੀ ਲਾਈ, ਸੇਵਾ ਲਾਈ ਬਈ ਮੰਤਰ ਹੁਣ ਤੁਸੀਂ ਦੇਣਾ ਜਿਹੜਾ ਜਪਣ ਨੂੰ ਤਿਆਰ ਹੋਵੇ, ਰਾਜ਼ੀ ਹੋਵੇ।
ਤੇਰਾ ਤੇਰਾ ਤੇ ਤੇ ਗੁਰੂ ਦੇ ਬਚਨਾਂ ਦੇ ਵਿੱਚ ਗੁਰੂ ਦੇ ਬਚਨ ਦੇਖ ਕੇ ਆਉਂਦਾ।
ਬਾਈ ਮੰਜੀਆਂ ਦੀ ਪ੍ਰਥਾ ਫਿਰ ਅਗਾਂਹ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕੀਤੀ ਪਈ ਨਹੀਂ।
ਕੀਤਾ ਤਬ ਹੈ
ਆਇੰਦਾ ਅਗਰ ਕੋਈ ਰਾਜ਼ੀ ਹੋਵੇ, ਤਿਆਰ ਹੋਵੇ, ਦਿਲੋਂ ਚਾਹਵੇ ਤਾਂ ਫਿਰ ਪੰਜ ਪਿਆਰੇ ਉਹਨੂੰ ਜਪਣ ਲਈ ਪ੍ਰੇਰਨਾ ਕਰਨਗੇ।
ਸਾਡੇ ਸਾਰਿਆਂ ਦੇ ਬਾਤ ਨੇ ਸਕੇ ਤੇ ਸਮਝਾ ਕੇ ਵੀ ਗੁਰੂ ਸੱਚੇ ਸੀ ਤੈਨੂੰ ਸੁਣਾਉਂਦੇ
ਮੂਲ ਗੱਲ ਜਪਣ ਦੀ ਹੈ, ਹੋਰ ਕੁਝ ਨਹੀਂ। ਇੰਨੀ ਮੈਂ ਅਰਜ਼ ਕਰਾਂਗਾ।
ਤੇਰੇ ਬਚਨ
ਜੋ ਜਪੇਗਾ ਉਹਦੇ ਅੰਦਰ ਰਸ ਪੈਦਾ ਹੋਵੇਗਾ, ਜੋ ਜਪੇਗਾ ਗੁਰੂ ਦੇ ਨੇੜੇ ਚਲਾ ਜਾਏਗਾ, ਔਰ ਜਿਉਂ ਗੁਰੂ ਗੁਰੂ ਦੇ ਨੇੜੇ ਜਾਏਗਾ ਕਰੀਬਨ ਕਰੀਬਨ ਉਸ ਨੂੰ ਗੁਰੂ ਦਾ ਬਾਣਾ ਚੰਗਾ ਲੱਗੇਗਾ।
ਪਿਤਾ ਪੁੱਤ ਕਹਿੰਦੇ ਹੁਣ
ਜਪੇ ਬਿਨਾ, ਰਸ ਆਏ ਬਿਨਾ ਜ਼ਬਰਦਸਤੀ ਕਿਸੇ ਨੂੰ ਖਿੱਚੋ ਤੁਸੀਂ, ਮੈਨੂੰ ਉਮੀਦ ਨਹੀਂ ਉਹ ਬਾਣਾ ਸਾਂਭ ਕੇ ਰੱਖੇ।
ਖੁਦ ਕੇ ਦੁਖੀ
ਤੇ ਜ਼ਬਰਦਸਤੀ ਕਿਸੇ ਨੂੰ ਅੰਮ੍ਰਿਤ ਛਕਾਣਾ ਵੀ ਨਹੀਂ ਚਾਹੀਦਾ।
ਪਿਤਾ ਗੁਰ
ਸਾਹਿਬਾਂ ਨੇ ਤੇ ਨੰਗੀ ਸ੍ਰੀ ਸਾਹਿਬ ਕੱਢੀ ਸੀ ਵੀ ਜਿਹੜਾ ਸੀਸ ਦੇਵੇ।
ਖੁਸ਼ ਹੋਇਆ।
ਸਤਿਗੁਰ ਦੇਖਣਾ ਚਾਹੁੰਦੇ ਸਨ ਕਿਸ ਦੇ ਅੰਦਰ ਤੜਪ ਹੈ, ਕਿਸ ਦੇ ਅੰਦਰ ਪਿਆਸ ਹੈ।
ਦਾ ਕਰਮ ਸ਼ਬਦ ਨਹੀਂ ਖੁਸ਼ ਹੋਈ।
ਹੁਣ ਤੇ ਖਿੱਚ ਖਿੱਚ ਕੇ ਧਰੂ ਧਰੂ ਕੇ ਬੰਦੇ ਲਿਆਣੇ ਪੈਂਦੇ ਨੇ ਅੰਮ੍ਰਿਤ ਛਕੋ।
ਮੈਂ ਤਾਂ ਫਿਰ ਖੁਦ ਤੇ ਗੁਰੂ ਅਜੇ ਤਾਂ ਭਾਗੇ ਬੰਦੇ
ਤੋ ਪਿਆਸ ਨਹੀਂ, ਤੜਪ ਨਹੀਂ, ਤੇ ਗੱਲ ਬਣੇਗੀ ਵੀ ਨਹੀਂ।
ਬਾਗ ਭਾਗ ਸੋਚੇ ਜਾਂ ਦਰਦ ਦਿਓ ਸੁਖ ਪਾਪੇ।
ਦੂਸਰਾ, ਅੰਮ੍ਰਿਤ ਸੰਬੰਧੀ ਅਸੀਂ ਦੁਬਿਧਾ ਵੀ ਬੜੀ ਖੜੀ ਕਰ ਦਿੱਤੀ, ਬਹੁਤ ਖੜੀ ਕਰ ਦਿੱਤੀ।
ਮੈਂ ਗੁਰੂ ਦਾ ਬਚਨ ਸੋਚੇ ਦਾ ਪੱਗ ਦਾ ਵੇਖ ਕੇ ਆਇਆ।
ਕੋਈ ਕਿਸੇ ਦਾ ਅੰਮ੍ਰਿਤ, ਕੋਈ ਕਿਸੇ ਦਾ ਅੰਮ੍ਰਿਤ, ਔਰ ਇੰਨੇ ਗੈਰ ਜ਼ਿੰਮੇਵਾਰਾਨਾ ਢੰਗ ਨਾਲ ਅਸੀਂ ਚੱਲ ਰਹੇ ਹਾਂ ਜਿਹਦੀ ਕੋਈ ਇੰਤਹਾ ਨਹੀਂ।
ਉਹ ਤਾਂ ਗੁਰੂ ਦਾ ਸ਼ਬਦ ਸੀ ਜਿਹੜਾ ਤੇ ਜਿਹੜਾ ਗੁਰੂ ਦਾ ਬਚਨ ਸੀ।
ਇਸ ਗੱਲ ਦੇ ਉੱਤੇ ਵੀ ਰੌਲਾ ਪਾ ਬੈਠਦੇ ਹਾਂ ਅਸੀਂ ਕਿ ਆਨੰਦ ਸਾਹਿਬ ਛੇ ਪੌੜੀਆਂ ਪੜ੍ਹਨਾ ਹੈ ਕਿ ਪੂਰਾ ਪੜ੍ਹਨਾ ਹੈ।
ਕੁੱਲ ਇੱਕ ਪੌੜੀ ਨੂੰ ਉਹਨੂੰ ਸੋਚੋ ਤੇ
ਸੌ ਸਾਲ ਪਹਿਲੇ ਦਾ ਲਿਖਿਆ ਹੋਇਆ ਇਤਿਹਾਸ ਸੂਰਜ ਪ੍ਰਕਾਸ਼ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦਾ, ਭਾਈ ਜੀ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਛੇ ਪੌੜੀਆਂ ਪੜ੍ਹੀਆਂ ਸਨ।
ਉਮਰ ਦੇ ਵਿੱਚ ਵੇਖਿਆ। ਢਾਈ ਛੇ ਹਜ਼ਾਰ ਬੀਤੇ ਸਨ,
ਤਾਂ ਫਿਰ ਅੱਜ ਦਾ ਕੋਈ ਬੰਦਾ ਕਿਸ ਤਰ੍ਹਾਂ ਦਾਅਵਾ ਕਰੇਗਾ, ਕਿਸ ਤਰ੍ਹਾਂ ਸੰਤੋਖ ਸਿੰਘ ਦੀ ਗੱਲ ਨੂੰ ਰੱਦ ਕਰੋਗੇ?
ਤੇ ਤਿੰਨ ਹਜ਼ਾਰ ਤੇਰਾਂ ਗਿਆਨੀ ਸਾਰੇ
ਉਹ ਦਾਅਵਾ ਕਰਦੇ ਨਹੀਂ, ਇਹ ਤੇ ਅਸ਼ੁੱਧ ਹੋਇਆ, ਸਾਰਾ ਪੜ੍ਹੀਏ।
ਅਸੀਂ ਸੰਗਤ ਤੇ ਦਵਾਈ ਦਿੱਤੀ
ਫਿਰ ਸਾਰਾ ਅਕਾਲ ਉਸਤਤ ਵੀ ਪੜ੍ਹਨਾ ਪਏਗਾ।
ਮੈਂ ਇਸ ਤਰ੍ਹਾਂ ਹੁਣ ਕਰ ਰਹੇ ਨੇ, ਪ੍ਰਕਾਸ਼ ਕਰ ਰਹੇ ਨੇ, ਕਰ ਰਹੇ ਨੇ, ਹਿਸਾਬ ਨਾਲ ਜਿਹੜਾ ਮਰਜ਼ੀ ਕੰਮ ਕਰੋ।
ਅਕਾਲ ਉਸਤਤ ਵਿੱਚ ਅਸੀਂ ਸਿਰਫ ਦਸ ਸਵਈਏ ਪੜ੍ਹ ਲੈਂਦੇ ਹਾਂ। ਅਕਾਲ ਉਸਤਤ ਤੇ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਫਿਰ ਪੂਰਾ ਤ੍ਰਿਆ ਚਰਿੱਤਰ ਵੀ ਪੜ੍ਹਨਾ ਪਏਗਾ, ਉਹਦੇ 'ਚ ਸਿਰਫ ਅਸੀਂ ਚੌਪਈ ਪੜ੍ਹ ਲੈਂਦੇ ਹਾਂ, ਬਾਕੀ ਸਾਰਾ ਛੱਡ ਦਿੰਦੇ ਹਾਂ।
ਲਿਖਿਆ ਕੋਈ ਲਿਖਿਆ ਨਾਲ ਕਿਹੜਾ ਕੰਮ ਸਰਦਾ? ਲਿਖਿਆ ਸਾਡੇ ਲੋਕਾਂ ਚ ਲਿਖਿਆ ਹੋਵੇ, ਬੰਦਾ ਜੋ ਮਰਜ਼ੀ ਕਰ ਸਕਦਾ।
ਨਹੀਂ, ਗੁਰਦੇਵ ਨੇ ਜੋ ਮਰਿਆਦਾ ਬਣਾਈ।